ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm
Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤਿਆਰ ਕਰਵਾਉਣੀ ਹੋਵੇ ਤਾਂ ਮੇਰਾ
ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹਰ ਇੱਕ ਪ੍ਰਕਾਰ ਦੀ ਵੈੜ ਦਿਖਾ ਦੇਣੀ ਹੈ, ਜਰਸੀ, ਐਰ ਸੈਰ ਤੇ ਆਪਣੀ ਐਚ ਐਫ, ਤਿੰਨ ਸੂਈਆਂ ਵੀ ਆ, ਤਿੰਨ ਗੱਬਣਾ। ਡਿਟੇਲ ਆਪਾਂ ਕੱਲੇ ਕੱਲੇ ਨਗ ਬਾਰੇ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸ ਦਿਓ ਵੀਰ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਬਾਰਾਂ ਮਹੀਨੇ ਤੀਹ ਦਿਨ ਪੱਕਾ ਕੰਮ ਗਾਵਾਂ ਦਾ ਹਾਜ਼ਰ ਆਪਣੇ ਕੋਲ।
ਹਾਜ਼ਰ ਆ ਬਾਈ, ਆਪਣੇ ਕੋਲ ਹੋਰ ਵੀ ਗਾਵਾਂ ਹੈਗੀਆਂ ਨੇ, ਪੰਜ ਤੋਂ ਛੇ ਗਾਵਾਂ, ਉਹ ਮਿਲਕਿੰਗ ਤੇ ਆਈ ਜਾਂਦੀਆਂ ਨੇਗੀਆਂ।
ਠੀਕ ਹੈ,
ਵਿੱਚ ਬੜਾ ਯਾਰ ਜੀ ਆਪਣੇ ਕੋਲ ਇਕੱਤੀ ਇਕੱਤੀ ਬੱਤੀ ਬੱਤੀ ਕਿਲੋ ਦੁੱਧ ਰੈਡੀ ਵੀ ਹੈ ਗਾਵਾਂ ਕੋਲ।
ਕਹਿਣ ਦਾ ਭਾਵ ਜਿੱਦਾਂ ਦੀ ਬੰਦੇ ਦੀ ਮਨ 'ਚ ਸੋਚ ਆ ਉਹੋ ਜਿਹੀ ਵੈੜ ਮਿਲੂਗੀ।
ਮਿਲ ਜੂ ਵੀਰੇ ਉਦਾਂ ਦੀ ਜੀ।
ਠੀਕ ਹੈ, ਤੇ ਹਰ ਵਕਤ ਹੀ ਕਿੱਲਾ ਹਾਜ਼ਰ ਹੁੰਦਾ ਆਪਣਾ ਜਮਾ।
ਆਪਣੇ ਕੋਲ ਬਈ ਐ ਮੰਨ ਕੇ ਦਸ ਤੋਂ ਪੰਦਰਾਂ ਵੜਾ ਹੁੰਦੀ ਹੁੰਦੀਆਂ ਨੇ, ਕੀ ਕਹਿਣਾ ਇੱਕ ਅੱਧਾ ਦਿਨ ਨਾ ਹੋਣ, ਨਹੀਂ ਆਪਣੇ ਕੋਲ ਦਸ ਤੋਂ ਪੰਦਰਾਂ ਵੜਾ ਹੁੰਦੀ ਨੇ।
ਠੀਕ ਹੈ, ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ, ਕਿਹੜਾ ਸੂਆ?
ਇਹ ਵੀਰੇ ਪਹਿਲੇ ਨਾ ਹੈਗੀ, ਦੋ ਦੰਦ ਸੂਈ ਹੈਗੀ, ਸੂਈ ਸਵਾਈ ਹੈ ਵੀਰੇ ਜਮੈਣ
ਸੂਈ ਸਵਾਈ, ਬੱਚਾ ਕੀ ਆ ਗਿਆ ਤੇ ਜੇਰ ਜੂਰ ਕਿਵੇਂ ਹੈ ਇਹਦੀ?
ਬੱਸਾ ਵੀਰੇ ਮੰਗਰਾ ਜੇ ਵੀਰੇ ਡਾਨਾ ਦੀ ਵੀਡੀਓ ਬਣੀ ਵੀ ਆਪਣੇ ਕੋਲੇ ਬਕਾਇਦਾ, ਠੀਕ ਹੈ ਨਾ ਗੱਲ।
ਠੀਕ ਹੈ,
ਤੇ ਆਪਣੇ ਕੋਲੇ ਇੱਕ ਆਹ ਵੈੜ ਸੂਈ ਵੀ ਆਪਣੇ ਕੋਲੇ ਘਰੇ, ਆਪਾਂ ਉਹ ਜਰਸੀ ਸੂਈ ਸਵਾਈ ਲਈ ਹੈਗੀ।
ਠੀਕ ਹੈ, ਠੀਕ ਹੈ। ਇਹਦੀ ਗੱਲ ਕਰੀਏ ਆਪਾਂ ਦੰਦੋਂ ਕਿਵੇਂ ਆ?
ਹੂੰ ਦੰਦੋ ਵੀਰੇ ਦੋਂਦੀ ਹੈ ਇਹ, ਦੋ ਦੰਦ ਬੱਚਾ ਹੈ ਤਾਂ ਦੋ ਕਰੇ ਕੱਢ ਲਈ ਹੈ ਬਾਈ।
ਅੱਛਾ, ਦੋਂਦੀ ਆ ਹਜੇ। ਤੇ ਕਿੰਨਾ ਕੁ ਸਟਾਰਟਿੰਗ ਕਰੀਏ ਦੁੱਧ ਨੇ?
ਇਹਨੇ ਮੰਨ ਕੇ ਚੱਲ ਵੀ ਅਠਾਰਾਂ ਤੋਂ ਉੱਨੀ ਕਿਲੋ ਸਟਾਰਟਿੰਗ ਆ ਬੌਲੀ ਦੀ,
ਅੱਛਾ, ਹਲ ਤਾਂ ਮੰਨ ਲਾ ਸੈਲਫ ਸਟਾਰਟ ਹੀ ਹੋਈ ਆ ਗੱਲੀ।
ਹਜੇ ਤਾਂ ਬਾਈ ਸਟਾਰਟ ਹੈ ਤੇ ਫਰੈਸ਼ ਆ ਜਮਾ ਹਜੇ ਤਾਂ।
ਤੇ ਬਾਕੀ ਯਾਰ ਬੱਚੀ ਸੋਹਣੀ ਸਾਣੀ, ਟੈਗ ਟੂਕ ਪਏ ਵੇ ਆ, ਐ ਚਮਕਦੀ ਪਈ ਆ ਜਮਾ, ਚਮਕ ਧਮਕ।
ਵਧੀਆ ਫਾਰਮ ਚ ਲਈ ਵੀ ਆ ਬਾਈ, ਵਧੀਆ ਸਮੀ ਵੀ ਵੱਸੀ ਹੈਗੀ। ਅੱਗੇ ਐ ਮੰਨ ਕੇ ਚੱਲ ਵੀ ਬਰੀਡਿੰਗ ਵਾਲੀ ਵੱਸੀ ਹੈਗੀ
ਸੋ ਯਾਰ ਬੱਚੀ ਦੀ ਬਿਊਟੀ ਚੈੱਕ ਕਰੋ, ਇੰਨੀ ਸਾਫ ਸੁਥਰੀ ਰਾਜੀ ਸਮੀ ਪੜੀ ਤੇ ਬਾਕੀ ਫਿਟਿੰਗ ਵਾਲਾ ਲੇਵਾ ਤੇ ਸੁਨੱਖਾ ਬਣ ਬੱਚੀ ਤੇ ਇੰਨਾ ਯਾਦ ਆ, ਪੁੱਜ ਕੇ ਰੱਬ ਦੀ ਮੂਰਤੀ ਘੜੀ ਪਈ ਆ। ਤੇ ਇਹਦੀ ਆਪਾਂ ਐਵਰੇਜ ਮੰਨ ਕੇ ਚੱਲੇ ਵੀਰ, ਦੁੱਧ ਕਿੰਨਾ ਦਊਗੀ ਇਹ?
ਬਾਈ। ਐਵਰੇਜ ਦੇਖੋ ਜੇ ਬੰਦੇ ਕਿਸੇ ਅਸਲ ਤਾਂ ਬਾਈ ਕੇਅਰ ਤੇ ਆ ਵੀ ਜਿੰਨੀ ਅਗਲਾ ਸੇਵਾ ਕਰ ਲੂ ਦੁੱਧ ਤਾਂ ਉਨੀ ਦੇ ਦਿੰਦੀਆਂ ਨੇਗੀਆਂ, ਕਿਉਂਕਿ ਸੋਚ ਤੋਂ ਬਾਹਰ ਵੀ ਦੁੱਧ ਦੇ ਦਿੰਦੀਆਂ ਨੇ ਬੈੜਾਂ ਵੀ।
ਠੀਕ ਹੈ, ਠੀਕ ਹੈ। ਕਹਿੰਦੇ ਬਾ
ਨਾਰਮਲ ਤੇ ਨਾਰਮਲ ਬੱਸੀ ਸਤਾਈ ਅਠਾਈ ਕਿਲੋ ਬੱਸੀ ਵਾਲੀ ਹੈਗੀ ਆ ਇਹ।
ਇਹ ਕਹਿੰਦਾ ਬਾਬ ਨਵਾਂ ਹਾਣਾ, ਜਿੱਦਾਂ ਦੇ ਮਰਜੀ ਇਹ ਤਾਂ ਬੱਚੇ ਲਈ ਚੱਲੇ, ਦਸ ਹੋਏ ਖਿੱਚ ਲੈ ਭਾਵੇਂ,
ਨਵਾਂ ਆਣਾ ਬਾਈ, ਜਿੱਦਾਂ ਦੇ ਮਰਜੀ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੈ ਦੁੱਖ ਦੇ ਦੰਦ ਕੱਢ ਦਈਏ ਵੀਰੇ ਇਹ ਤਾਂ।
ਹਜੇ ਚੱਕ ਹੀ ਆ ਦੰਦੇ ਨੇ ਹਜੇ। ਤੇ ਇਹਨਾਂ ਦੇ ਫਿਰ ਰੇਟ ਕਿੱਥੇ ਕਾ ਜਾਣਗੇ?
ਰੇਟ ਬਈ ਇਹ ਬੱਸੀ ਦੇ ਦਾਂਗੇ ਆਪਾਂ, ਸਵਾ ਦੀ ਬੱਸੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵੀਰੇ।
ਮਾਨ ਤਾਣ ਆਏ ਦਾ ਕਰਾਂਗੇ। ਤੇ ਚਾਹੇ ਵੀ ਮਸ਼ੀਨੀ ਚੋਲੇ ਚਾਹੇ ਹੱਥੀ, ਦੋਨੇ ਟਾਈਪ ਦਾ ਬੈਠ ਤੇ ਲੱਗਿਆ ਵਾ ਥਾਣਾ।
ਹਾਂ ਲੱਕੀ
ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਫਿਟਨੈਸ ਇੰਨੀ ਆ ਮੱਛੀ ਦੇ ਉੱਪਰ ਭੁੱਜ ਕੇ ਸੁਨੱਖਾ ਬਣ। ਇਹ ਤਾਂ ਗੱਲ ਐ ਨਹੀਂ ਕਿ ਵੀਰ ਆ ਕੇ ਕਹਿ ਦੂਗਾ ਵੀ ਤੈਨੂੰ ਵੀਡੀਓ ਪਾਈ ਸੀ ਤੇ ਨਾ ਪਸੰਦ ਨਹੀਂ ਆਈ। ਸੋਹਣੀ ਸੁਨੱਖੀ ਇੰਨੀ ਆ, ਭੁੱਜ ਕੇ ਜਮਾ ਸਵਾ ਲੱਖ ਕੀਮਤ ਆ। ਦੁੱਧ ਦੀ ਐਵਰੇਜ ਲਾ ਕੇ ਚੱਲੀਏ ਛੱਬੀ ਸਤਾਈ ਕਿਲੋ ਤੇ ਨਾਰਮਲ ਚੱਲਣ ਵਾਲੀ ਵੱਛੀ ਆ। ਫਿਟਿੰਗ ਵਾਲਾ ਲੇਵਾ ਜਮਾ, ਸੂਈ ਸਵਾਈ, ਵੀਰ ਵੀਰ ਸਭ ਕਹਿੰਦੇ ਓਕੇ।
ਤੇ ਬਾਈ ਜੀ ਦੂਜੇ ਨੰਬਰ ਤੇ ਦੁੱਧ ਵਾਲੀ ਗੱਡੀ ਦੇਖੀ ਜਾਂਦੇ ਆਪਾਂ।
ਇਹ ਵੀਰੇ ਕੱਲ ਸੁਬਾਹ ਦੀ ਸੂਈ ਹੈ ਇਹ ਵੀ ਵੈੜ ਆ।
ਠੀਕ ਹੈ।
ਤੇ ਐ ਮੰਨ ਕੇ ਚੱਲ ਵੀ ਇਹਦੀ ਬੌਲੀ ਹੁਣ ਜਿਹੜੀ ਸਟਾਰਟ ਹੈਗੀ ਪੱਚੀ ਛੱਬੀ ਕਿਲੋ ਤੋਂ ਸਟਾਰਟ ਹੀ ਹੈ ਵੈੜ।
ਤੇ ਚੌਵੀ ਪੱਚੀ ਤੋਂ ਤਾਂ ਸ਼ੁਰੂ ਹੋਈ ਆ।
ਪੱਚੀ ਛੱਬੀ ਤੋਂ ਸਟਾਰਟ ਹੀ ਹੈ ਬਾਈ, ਤੇਰਾਂ ਕਿਲੋ ਡੰਗ ਦੇ ਤੋਂ ਮੰਨ ਕੇ ਚੱਲ ਵੀ ਸਟਾਰਟ ਹੀ ਹੈ ਇਹ।
ਤੇ ਜੇਰ ਜਪਾ
ਜੇ ਡਾਨਾ ਵੀਰੇ ਵੀਡੀਓ ਬਣੀ ਵੀ ਹੈਗੀ, ਕੋਈ ਵੀ ਵੀਰ ਚਲੋ ਮੂਹਰੇ ਮੌਸਮ ਗਰਮੀ ਦਾ ਆਉਂਦਾ ਹਨਾ, ਵੀ ਐ ਮੰਨ ਕੇ ਚੱਲ ਵੀ ਦੋ ਦੋ ਢਾਈ ਮਹੀਨੇ ਦੁੱਧ ਚਾਲੀ ਕਿਲੋ ਦੀ ਚੱਲੂਗੀ। ਉਹ ਜੇ ਵਧੀਆ ਕੇਅਰ ਕੀਤੀ ਬਾਈ ਨੇ ਚਾਲੀ ਕਿਲੋ ਦੁੱਧ ਦੇਣਾ ਇਹਨੇ।
ਕਹਿਣ ਦਾ ਭਾਵ ਘੱਟ ਸੇਵਾ ਵਾਲੇ ਘਰੇ ਵੀ ਪੈਂਤੀ ਵਾਲੀ ਹੈਗੀ ਆ।
ਪੈਂਤੀ ਵਾਲੀ ਹੈਗੀ ਆ ਬਾਈ, ਜਮਾ ਹੱਥੀ ਚਵਾਈ ਵਾਲੀ, ਜਮਾ ਨਾਰਮਲ ਨਾਲੀ।
ਸੋ ਵੀਰੋ ਥੱਲੇ ਗੁੜ ਦਾ ਗੱਟ ਹੀ ਆ, ਜਮਾ ਡੂਮਣਾ ਮਖਿਆਲ ਜਿਹਨੂੰ ਕਹਿ ਦਿੰਦੇ ਆ। ਥਣ ਦੇਖੋ ਯਾਰ
ਕਿਆ ਬਾਤ ਹੈ, ਨਜ਼ਾਰਾ ਆਉਂਦਾ ਉੱਚੋਂ।
ਹੁਣ ਇਹਨੂੰ ਤਾਂ ਜਮਾ ਸਾਢੇ ਚਾਰ ਸਾਲ ਦਾ ਜਵਾਕ ਬਿਠਾ ਦਿਓ, ਉਹ ਵੀ ਧਾਰ ਚੋਦੂ।
ਆਹ ਦੇ ਬਾਈ ਹਜੇ ਵੀ ਐਨ ਗਾਲਾ ਵੱਢੀ ਤੁਰੀ ਜਾਂਦੀ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਤੇ ਬਾਕੀ ਜਾਤ ਬਰੀਡ ਬਹੁਤ ਤਗੜੀ ਆ ਹਨਾ।
ਹਾਂਜੀ ਬਾਈ, ਥੱਲੇ ਮਾੜੇ ਮਿਲਕ ਵੇਨ ਦਿਖਾ ਦੇ ਵੀ ਕਿੱਦਾਂ ਰੱਸਿਆ ਪਿਆ ਬਾਈ
ਸੋ ਵੀਰੋ
ਇਹਨੂੰ ਕਹਿੰਦੇ ਥੱਲੇ ਫੋਰ ਬਾਏ ਫੋਰ, ਜੇ ਫੋਰ ਬਾਏ ਫੋਰ ਜਾਉਂਦੇ ਸੜਕ ਤੇ ਤੁਰਦਾ ਨਾ, ਕੱਲਾ ਕੱਲਾ ਫੜ ਫੜ ਦੇਦਾ ਹੁੰਦਾ, ਉਹੀ ਸਿਸਟਮ ਇਹਦੇ ਥੱਲੇ ਲੱਗਿਆ ਵਾ।
ਹਿਸਾਬ ਨਾਲ।
ਦੁੱਧ ਦੀ ਐਵਰੇਜ ਪੈਂਤੀ ਕਿਲੋ ਤੋਂ ਬਾਹਰ ਹੈ ਤੇ ਦੁੱਧ ਵਾਲੀ ਗੱਡੀ ਕਿਸੇ ਗੱਲ ਹੀ ਕਿਹਾ ਇਹਨੂੰ ਆਪਾਂ। ਤੇ ਇਹਦਾ ਬਾਈ ਰੇਟ ਵਗੈਰਾ ਫਿਰ ਕੀ ਆ ਜੂਗਾ?
ਰੇਟ ਬਾਈ ਇਹਦਾ ਲੈਣ ਦੇਣ ਨਹੀਂ ਢਿੱਲੋਂ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਵੈੜ ਦਵਾਂਗੇ ਆਪਾਂ।
ਇੱਕ ਲੱਖ ਜਿਹੜਾ ਕੋੜ ਕਰਾ ਇੱਕ ਲੱਖ ਪੈਂਤੀ ਹਜ਼ਾਰ ਦੀ ਬਿਲਕੁਲ ਦੇਣੀ ਆ, ਪਰ ਜਿਹਦੇ ਘਰੇ ਜਾ ਵੜੀ ਯਾਰ ਸ਼ਿੰਗਾਰ ਬਣੂ ਘਰ ਦਾ ਸ਼ਿੰਗਾਰ ਜਮਾ। ਤੇ ਜਿਵੇਂ ਨਵੀਂ ਕੋਠੀ ਬਾਈ ਚੌਂਕਦੀ ਹੁੰਦੀ ਨਾ ਵੀਰੋ, ਉਹ ਗੱਲ ਆ ਜਿਹੜਾ ਘਰੇ ਆ ਗਿਆ ਤੇ ਬਹਿ ਵਾਲੀ ਨਾ ਝਾਕਾ ਤੇ ਨੀਵੇਂ ਦਾ ਵਿਖਾ ਦੇ ਮੈਨੂੰ ਇੰਨੀ ਸੁਨੱਖੀ ਤੇ ਤੋੜ ਜਾਣ ਰੱਬ ਦੀ ਮੂਰਤੀ ਘੜੀ ਆ, ਜਿੱਦਾਂ ਦਾ ਮਰਜ਼ੀ ਸੀਮਨ ਭਰ ਕੇ ਬਲੀਡ ਤਿਆਰ ਕਰ ਲਿਓ ਬੈਠ ਤੇ, ਤੇ ਪੈਂਤੀ ਸੈਂਤੀ ਕਿੱਲੇ ਵਾਲੀ ਬੈਠ ਕੇ ਆਪਾਂ ਸੀਮਨ ਆਪਦੇ ਹੱਥੀਂ ਰਖਾਵਾਂਗੇ ਤਾਂ ਉਹ ਵੀ ਵੇਖਦੇ ਆਪਾਂ ਅੱਗੇ ਮੇਰਾ ਵੀਡੀਓ ਤੇ ਮੇਲੇ ਤੇ ਜਾਵਾਂਗੇ।
ਅੱਗੇ ਬਾਈ ਜੀ ਤਿੰਨ ਨੰਬਰ ਤੇ ਆ ਗਈ ਜਰਸੀ।
ਇਹ ਵੀ ਵੀਰੇ ਕੱਲ ਦੀ ਸੂਈ ਹੈ ਵੈੜ, ਤੇ ਐ ਮੰਨ ਕੇ ਚੱਲ ਵੀ ਇਹ ਵੀ ਅਠਾਰਾਂ ਉੱਨੀ ਕਿਲੋ ਬੋਲੀ ਤੋਂ ਸਟਾਰਟ ਹੀ ਹੋਈ ਹੈ ਵੈੜ।
ਠੀਕ ਹੈ।
ਬੱਚਾ ਇਹਨੇ ਕੀ ਜਿਹਦਾ
ਮਗਰ ਬਾਈ ਬੱਸਾ ਹੈਗਾ,
ਮਗਰ ਬੱਚਾ ਕਿੰਨਾ ਮਗਰ ਬੱਚੇ ਆ ਗਏ ਨਾ।
ਤਿੰਨਾਂ ਮਗਰੀ ਬੱਸੇ ਨੇ ਬਾਈ, ਜਮਾਂ ਐ ਮੰਨ ਕੇ ਚੱਲ ਵੀ ਕੱਚੇ ਨਾੜੂ ਇਹ ਬੜਾਂ ਦੇ ਨਾਲ ਹੀ ਨੇਗੇ।
ਠੀਕ ਹੈ, ਜੀਰਾ ਜੀਰਾ ਹੋ ਗਿਆ।
ਲੈ ਆ ਨਾੜਾ ਬਾਈ, ਇਹ ਆਪਾਂ ਬਾਈ ਮਾਲਕਾਂ ਦੇ ਘਰੋਂ ਲਈ ਆਪਾਂ ਨੇ, ਜੇਰ ਵਗੈਰਾ ਦੀ ਡਾਨਾ ਜਮਾ।
ਠੀਕ ਹੈ।
ਤੇ ਹਾਂ
ਦੁੱਧ ਕਿੰਨਾ ਸਟਾਰਟਿੰਗ ਆ?
ਦੁੱਧ ਬਾਈ ਇਹ ਥੱਲੇ ਐ ਮੰਨ ਕੇ ਚੱਲ ਢਿੱਲੋਂ ਅਠਾਰਾਂ ਤੋਂ ਉੱਨੀ ਕਿਲੋ ਤੋਂ ਇਹਦੀ ਸਟਾਰਟਿੰਗ ਹੈਗੀ ਬੈੜ ਦੀ।
ਨੌ ਲੀਟਰ ਪਰ ਟਾਈਮ ਦਾ ਸ਼ੁਰੂ ਕਰਿਆ।
ਪਾਰਟ ਟਾਈਮ ਦਾ ਹੈਗਾ ਬਾਈ ਇਹ ਬੈੜ ਦਾ।
ਠੀਕ ਹੈ। ਇਹਦੇ ਆਪਾਂ ਗੱਲ ਕਰੀਏ ਕਪੈਸਿਟੀ ਹਾਈਐਸਟ ਕਿੱਥੇ ਤੱਕ ਜਾਵੜੇ?
ਬਾਈ ਨਾਰਮਲ ਤੋਂ ਵੀ ਨਾਰਮਲ ਮੰਨ ਕੇ ਲਈ ਆਪਾਂ ਪੱਚੀ ਕਿਲੋ ਨਹੀਂ ਅਠਾਈ ਕਿਲੋ ਹੀ ਇਹ ਦੂਗੀ ਬੈੜ ਦੁੱਧ ਵੀ,
ਕਹਿਣ ਦਾ ਭਾਵ
ਪੱਚੀ ਕਿਲੋ
ਚੌਦਾਂ ਕਿਲੋ ਇੱਕ ਟਾਈਮ ਦਾ ਦੁੱਧ ਦੇਣ ਵਾਲੀ ਹੈਗੀ ਆ ਬੈੜ ਇਹ।
ਕਹਿੰਦੇ ਆਪਾਂ ਕਹਿੰਦੇ ਪੱਚੀ।
ਪੱਚੀ ਕਿਲੋ ਦਾ ਮੰਨ ਕੇ ਬੰਦਾ ਲੈ ਲਓ।
ਪੱਚੀ ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਲੈ ਬਾਈ।
ਇਹਦਾ ਰੇਟ
ਬਾਕੀ ਬਾਈ ਕੇਅਰ ਤੇ ਆ ਗਾਂ ਐਦੀ ਚੀਜ਼ ਹੈਗੀ, ਠੀਕ ਹੈ ਨਾ ਗੱਲ, ਵੀ ਕੇਅਰ ਕਰਨ ਵਾਲਾ ਚਾਹੀਦਾ ਦੁੱਧ ਤੇ ਜਿੰਨਾ ਮਰਜ਼ੀ ਲੈ ਲੇ।
ਇਹਦਾ ਰੇਟ ਕੀ ਰੱਖਿਆ?
ਰੇਟ ਬਾਈ ਇਹ ਢਿੱਲੋਂ ਇਹ ਦੇ ਦਾਂਗੇ ਆਪਾਂ ਇੱਕ ਪੰਜ ਦੀ ਵੈੜ ਦੇ ਦਾਂਗੇ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਹੋ ਜਾਊਗਾ। ਸੋ
ਇੱਕ ਪੰਜ ਦੇ ਵਿੱਚੋਂ ਮਾਨ ਤਾਂ ਬੈੜ ਬਹੁਤ ਚੰਗੀ ਆ, ਲੇਵਾ ਲੂਵਾ ਫਿਟਨੈਸ ਸੂਈ ਸਵਾਈ ਆ।
ਤੁਹਾਡਾ ਹੋ ਜਾਊਗਾ।
ਤੇ ਹੁਣ ਫਿਰ ਵੀਹ ਦੇ ਨੇੜੇ ਹੈਗੇ ਸਟਾਰਟਿੰਗ।
ਹਾਂ ਬਾਈ ਵੀਹ ਕਿਲੋ ਮੂੰਹ ਹੈਗੀ ਆ ਬੋਲੀ ਸਟਾਰਟਿੰਗ ਜੀ,
ਅੱਛਾ, ਦੂਜਾ ਦਿਨ ਤੀਜਾ ਦਿਨ ਹੀ ਹੋਇਆ, ਨਾੜੂਆ ਨਾਲ ਆ ਜਾਵਾਂ ਹਨਾ।
ਜਮਾ ਨਾਲੋਂ ਨਾਲ ਹੀ ਆ ਬਾਈ ਇਹ ਜੀ।
ਸੋ ਯਾਰ ਨਾੜਾ ਨੂੜਾ ਦੇਖੋ ਜਿਵੇਂ ਗੁੱਲੀ ਤੇ ਜਿਹੜਾ ਇੱਕ ਹੋਰ ਕਢਾ ਦੀ ਇਹਦਾ। ਸੋ ਫੁੱਲ ਸਾਈਜ਼ ਦੇ ਵਿੱਚ ਹੈ, ਜਾਤ ਪਾਤ ਵਾਲੀ ਬੱਚੀ ਆ।
ਕੋਈ ਛੋਟੀ ਮੰਨ ਕੇ ਵੀਰ ਕੋਈ ਵੀ ਨਾ ਲਵੇ,
ਠੀਕ ਹੈ। ਸੋ ਦੇਖੋ ਯਾਰ ਕਿਆ ਬਾਤ ਆ, ਤੁਰਦੀ ਆ ਤੇ
ਹਾਂ
ਗਾਲਾਂ ਵਗੈਰਾ ਕਰਦੀ ਫੁੱਲ ਆ, ਜਿਹੜੀ ਤੁਰੀ ਫਿਰਦੀ ਗਾਲਾਂ ਕਰੀ ਜਾਂਦੀ ਹੈ ਨਾ, ਉਹ ਫਿਰ ਦੁੱਧ ਵਾਲੇ ਗੱਲਾਂ ਕੋਈ ਨਾ ਕੁਛ ਕਰਦੀ ਕਰਦੀ ਆ ਭਾਈ। ਇਹ ਦੇਖੋ ਵੱਡੀ ਵੱਡੀ ਤੇ ਥਾਣਾ ਹੱਥੀ ਚਵਾਈ ਵਾਲਾ ਜਮਾ ਹਨਾ।
ਬਾਈ, ਪੂਰਾ ਐਨ ਅਸਲ ਚ ਬਾਈ ਹੈਗੀ ਇੱਕ ਨੰਬਰ ਜਿਹਨੂੰ ਕਹਦੇ,
ਠੀਕ ਹੈ, ਚਮਕ ਚਮਕ ਬਹੁਤ ਆ ਵੱਛੀ ਦੇ ਉੱਪਰ ਹਨਾ।
ਬਹੁਤ ਚਮਕਾ ਬਾਈ ਬੈਠ ਦੇ।
ਨਵਾਂ ਹਾਣ, ਦੂਜਾ ਸੂਆ ਸੂਈ ਸੋਈ, ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ
ਸੋ ਫਿਰ ਠੰਡੀ ਠੰਡੀ ਦੇਖੋ ਯਾਰ ਕਿਆ ਬਾਤ ਆ, ਵੀ ਚੱਕਰ
ਬਾਈ, ਯਾਰ ਬਾਹਰ ਦੀ ਅਸਲ ਆ ਗਈ ਜਿੰਨੀ ਕਹਦੇ ਤੂੰ ਇਹਦਾ ਪਾਲ ਪੁਲ ਲਾਉਣੀ ਹੈਗੀ ਜਦੋਂ ਆਪਦੇ ਲੇਵੇ ਤੇ ਹੈਗੀ, ਡੁੱਡਾ ਲੇਵਾ ਹੋਊ ਜਦੋਂ ਵੀਹ ਪੱਚੀ ਦਿਨਾਂ ਨੂੰ ਬੈਠ ਦੇ।
ਬਾਕੀ ਜਿਹੜੇ ਵੀਹ ਪੱਚੀ ਦਿਨ ਸੂਏ ਨੂੰ ਪਸ਼ੂ ਹੋ ਜਾਣ ਉਦੋਂ ਵੀ ਆਉਂਦਾ।
ਪਰ ਅਸਲ ਬਾਈ ਅਸਲ ਥਣ ਲੱਗਾ ਹੋਇਆ ਇਹਨੂੰ ਕਿੱਲੀ ਵਾਲਾ ਜਾਂ ਮੁੱਠੀ ਵਾਲਾ ਆ, ਸਾਰੇ ਨੂੰ ਮੁੱਠੀ ਵਾਲਾ ਥਣ ਹੀ ਆ, ਆਪਾਂ ਆਪਣੀ ਚੁਆਇਸ ਹੀ ਉਦਾਂ ਦੀ ਹੁੰਦੀ ਹੈਗੀ ਵੀ ਵੀਰ ਚਾਹੇ ਚੋਲੇ ਚੋਲੇ ਚਾਹੇ ਚਾਹੇ ਮਸ਼ੀਨ ਤੇ।
ਠੀਕ ਹੈ, ਅੱਗੇ ਆ ਗਈ ਯਾਰ ਫਿਰ ਇਹ ਕਿਹੜਾ ਸੂਆ?
ਹਾਂਜੀ ਇਹ ਵੀ ਬਾਈ ਢਿੱਲੋਂ ਦੂਜਾ ਸੂਆ, ਮੂੰਹ ਛੇ ਦੰਦ ਦਾ ਬੈੜਾ ਤੇ ਇਹਦੇ ਦਸ ਦਿਨ ਬਾਕੀ ਪਏ ਨੇ ਹਜੇ।
ਛੇ ਦੰਦ ਹਜੇ ਸੂਈ ਦੀ ਆ, ਦਸ ਦਿਨ ਦਸਾਂ ਦਿਨਾਂ ਦਾ ਸਿੱਧੇ ਸੱਪ ਵਰਗੀ ਖਾ ਲੈ ਮਾਲ ਪਰਾਇਆ।
ਹਾਂ ਮੈਂ ਕਹਣਾ ਬਾਈ ਬਹੁਤ ਬੈ ਠੰਡੀ ਠੁੰਡੀ ਇਹ ਵੀ ਬਥੇਰੀ ਹੈ ਕਰਮ ਵਾਲੀ, ਤੇ ਇਹ ਬੈਠ ਨੇ ਬਣਨਾ ਬੋਲਣਾ ਬਹੁਤ ਹੈਗਾ।
ਠੀਕ ਹੈ, ਇਹ ਵੀ ਐਵਰੇਜ ਦੁੱਧ ਦੀ।
ਐਵਰੇਜ ਮਾਲਕਾਂ ਨੇ ਦੱਸਿਆ ਬਾਈ, ਕਹਿੰਦੇ ਵੀ ਛੱਬੀ ਤੋਂ ਸਤਾਈ ਕਿਲੋ ਪਲੂਣ ਨੇ ਦੁੱਧ ਦਿੱਤਾ ਹੋਵੇ ਇਹਦਾ, ਤੀਹ ਕਿਲੋ ਹੀ ਦਊ ਐਕਟੀ ਬੈੜ ਇਹ ਵੀ।
ਠੀਕ ਹੈ, ਆਪਾਂ ਕਹਿੰਦੇ ਮੂਹਰੇ ਗਰਮੀ ਆਉਂਦੀ ਆ, ਪੱਚੀ ਛੱਬੀ ਮੰਨ ਕੇ ਲਈਏ।
ਇਹ ਐ ਮੰਨ ਕੇ ਚੱਲੇ ਥੋੜਾ ਕ੍ਰਾਸ ਪਣ ਹੈਗਾ ਗਾ, ਅੱਗੇ ਤੋਂ ਬੱਚੇ ਲੈਣੇ ਜਿੱਦਾਂ ਮਰਜ਼ੀ ਲੈ ਲੇ।
ਠੀਕ ਹੈ, ਬਾਕੀ ਏਅਰ ਸੈਟ
ਤੇ ਬਾਕੀ ਯਾਰ ਸਾਰਾ ਬਾਈ ਐ ਮੰਨ ਕੇ ਗਰਮੀ ਗੁਰਮੀ ਦਾ ਘੱਟ ਹੀ ਮੰਨਦੀ ਹੈਗੀ ਬੈੜ।
ਏਅਰ ਸੈਟ ਕ੍ਰਾਸ ਆ, ਦੁੱਧ ਮੱਝ ਦਾ ਰੇਟ ਚ ਪੈਣਾ ਇਹਦਾ।
ਮੱਝ ਵਾਲੇ ਰੇਟ ਜੀ ਪਊ ਬਾਈ।
ਸੋ ਵੱਡੀ ਵੱਡੀ ਦੇਖੋ ਯਾਰ ਕਿਆ ਬਾਤ ਆ,
ਮੱਝਾਂ ਬਾਈ ਹੁਣ ਐ ਮੰਨ ਕੇ ਚੱਲ ਵੀ ਚੰਗੀ ਵਾਲੀਆਂ ਵੀ ਹੁਣ ਤਾਂ ਪੰਜ ਪੰਜ ਲੱਖ ਦੀ ਮੈਂ ਤਾਂ ਉਹੀ ਆਮ ਹੀ ਵਿਕਣ ਲੱਗ ਗਈ ਹੁਣ।
ਆਮ ਗੱਲਾਂ ਹੋ ਗਿਆ। ਮੱਝ ਦਾ ਹੁਣ ਮੰਨ ਕੇ ਚਲੋ ਵੀ ਆਊਟ ਆਫ ਰੇਂਜ ਹੁੰਦੀ ਹੈ, ਜਿਵੇਂ ਅਮਰੀਕਾ ਦਾ ਵੀਜ਼ਾ ਲੈਣਾ ਔਖਾ ਹੋ ਗਿਆ ਹਨਾ,
ਮੱਝ ਵੀ ਉਹੀ ਗੱਲ ਹੋਈ ਜਮਾ, ਕੋਈ ਗੱਲ ਨਹੀਂ ਕਹਿਣ ਦੀ।
ਗੱਲ ਹਕੀਕਤ ਆ ਜਮਾ ਨਹੀਂ ਤੁਰੇ ਫਿਰਦਾ ਮੱਝ ਮਿਲਦੀ ਨਹੀਂ ਮੈਨੂੰ। ਤੇ ਵੱਡੀ ਵੱਡੀ ਫੁੱਲ ਆ, ਨਾੜਾਂ ਵੀ ਬਹੁਤ ਪਿਆਰੀਆਂ ਲੱਗੀ ਫਿਰਦੇ ਥੱਲੇ, ਉਹ ਵੀ ਗੌਡ ਇਹ ਕਿਹੜਾ ਹੋਰ ਕਢਾਈ ਇਹਦਾ।
ਬਾਈ ਐ ਵੀ ਕਹਿੰਦਾ ਤੂੜੀ ਤੋਂ ਆਈ ਆ ਬਾਈ, ਕੋਈ ਸੈਲ ਵਾਲੇ ਪਾਸੋਂ ਨਹੀਂ ਹੈਗੀ, ਆਮ ਘਰੋਂ ਬੈਠ ਲਈ ਹੈਗੀ।
ਠੀਕ ਹੈ, ਠੀਕ ਹੈ।
ਕਹਿੰਦਾ ਬਾਈ ਛੱਬੀ ਤੋਂ ਸਤਾਈ ਕਿਲੋ ਐ ਦੁੱਧ ਚੋਇਆ ਹੈਗਾ,
ਸੋ ਆ ਆ ਜਿਹੜੇ ਸਪਰੇਅ ਦੇ ਥੱਲੇ ਜਿਹੜੇ ਨੇ, ਇਹ ਹੈਗੇ ਛੱਬੀ ਸਤਾਈ ਕਿਲੋ ਦੁੱਧ ਸੀ।
ਅਠਾਰਾਂ ਉੱਨੀ ਅਠਾਰਾਂ ਉੱਨੀ ਅਠਾਰਾਂ ਕਿਲੋ ਤਾਂ ਕਹਿੰਦਾ ਡਰਾਈ ਕਰੀ ਆ ਬੜੇ।
ਠੀਕ ਹੈ, ਠੀਕ ਹੈ।
ਹਾਂ
ਤੇ ਬਾਕੀ ਫਿਰ ਏਅਰ ਫੇਅਰ ਤੇ ਵਿੱਚ ਕ੍ਰਾਸ ਤੇ ਜਮਾ ਯਾਰ ਕਿਵੇਂ ਕਹਿੰਦੇ ਹੁੰਦਾ ਵੀ ਰੂਟਾਵੇਟਰ ਦੇ ਮਗਰ ਸੁਪਰ ਸੀਡਰ ਲੱਗ ਕੇ ਤੇ ਸਾਰਾ ਕੁਝ ਕਰਦਾ ਤੁਰਿਆ ਜਾਂਦਾ, ਉਹ ਕੰਮ ਇਹਦੇ ਵਿੱਚ ਦੁੱਧ ਦੇਣਾ।
ਤੇ ਨਾਲੇ ਦੇਣਾ ਇਹਨੇ ਫੈਟ ਵਾਲਾ ਜਮਾ ਹਨਾ।
ਫੈਟ ਵਾਲਾ ਦੁੱਧ ਦੂ ਬਾਈ,
ਤੇ ਗਰਮੀ ਵਿੱਚ ਇਹਦਾ ਤਾਂ ਕੋਈ ਛਾਂਗੇ ਤੂੰ ਥੱਲੇ ਬੰਨ ਦਿਓ ਭਾਵੇਂ ਇਹਨੂੰ।
ਮੈਂ ਕਹਣਾ ਕੋਈ ਚੱਕਰ ਹੀ ਨਹੀਂ ਬਾਈ ਹੈਗਾ।
ਸੋ ਯਾਰ ਆਹ ਦੇਖੋ ਯਾਰ ਬੈੜ ਜਮਾ ਯਾਰ, ਨਾੜਾਂ ਇੱਕ ਪਾਸੇ ਨਹੀਂ ਦੋਨੇ ਪਾਸੇ ਆ। ਇਹ ਕਰਮ ਵਾਲੇ ਜਿਹਦੇ ਘਰੇ ਜਾਵੜੀ ਧਾਰ ਦੂ ਜਮਾ, ਰਾਣੀ ਗਾਂ ਜਮਾ, ਰਾਣੀ ਗਾਂ ਆਪ ਜਾਂ ਮੂਹਰੇ ਜੇਠ ਦਾ ਮਹੀਨਾ ਆਉਂਦਾ, ਇਹਨੇ ਪੱਚੀ ਛੱਬੀ ਕਿਲੋ ਤੋਂ ਮੁੱਕਣਾ ਨਹੀਂ। ਦਿਹਾੜੀਏ ਖੇਤ ਜਿੰਨੀ ਮਰਜ਼ੀ ਲੇਬਰ ਆਈ ਚੱਲੇ, ਕੋਈ ਚੱਕਰ ਹੀ ਨਹੀਂ। ਦੁੱਧ ਫੈਟ ਵਾਲਾ ਡੇਅਰੀ 'ਚ ਸਿੱਟੂ ਪਚਵੰਜਾ ਸਤਵੰਜਾ ਰੁਪਏ ਨੂੰ ਕਿਲੋ ਇਹ। ਤੇ ਅੱਗੇ ਬਾਈ ਜੀ ਆ ਗਈ ਪਿਓਰ ਐਰਸਰ ਹਨਾ।
ਹਾਂਜੀ ਬਾਈ ਜੀ।
ਤੇ ਇਹਦਾ ਭਾਵੇਂ ਕਹਿੰਦਾ ਭਾਵੇਂ ਜਰਸੀ ਦੇ ਬੱਚੇ ਲੈ ਲਈਏ ਚਾਹੇ ਐਰਸਰ ਦੇ,
ਹਾਂ ਬਾਈ, ਚਾਹੇ ਐਚ ਐਫ ਦੇ ਲੈ ਲਈਏ ਵੀ ਤਿੰਨੇ ਟੌਪ ਦੇ ਬੱਚੇ ਪਾਊਗੀ, ਬਟ ਠੰਡੀ ਠੰਡੀ ਇਹ ਵੀ ਬਹੁਤ ਆ, ਬਣੂ ਬਹੁਤ ਬਾਈ ਇਹ ਵੀ ਇਹ ਬੈੜਾ।
ਤਿੰਨੇ ਚੀਜ਼ਾਂ ਵਿੱਚ ਆ ਇਹਦੇ। ਹਲੇ ਦਿਨ ਕਹਿ ਲੈਂਦੀ ਆ।
ਹਜੇ ਬਾਰਾਂ ਤੇਰਾਂ ਨਾਮ ਬਾਕੀ ਪੈਣੇ ਦੇ ਬੈੜ ਦੇ।
ਸੋ ਹਲ ਦਾ ਜਿਵੇਂ ਫੱਗਣ ਦੇ ਮਹੀਨੇ ਕਣਕ ਬੱਲੀਆਂ ਕੱਢਦੀ ਆ, ਹਲੇ ਤਾਂ ਉਹ ਗੱਲ ਆ ਵੀ ਚੜ੍ਹਦੀ ਜਵਾਨੀ ਆ ਇਹਦੇ ਉੱਤੇ, ਤੇ ਹਫ਼ਤਾ ਖੰਡ ਬਾਕੀ ਆ, ਤੇ ਵੱਡੀ ਬੁੱਢੀ ਬਹੁਤ ਜ਼ਿਆਦੇ ਆ ਹਨਾ।
ਹਾਂਜੀ ਬਾਈ ਜੀ।
ਦੁੱਧ ਦੀ ਐਵਰੇਜ ਇਹਦੀ ਆਪਾਂ ਲਾਈਏ,
ਦੁੱਧ ਦੀ ਬਾਈ ਐਵਰੇਜ ਮੰਨ ਕੇ ਢਿੱਲੋਂ ਮੰਨ ਕੇ ਚੱਲ ਵੀ ਇਹ ਵੀ ਬੈੜ ਤੀਹ ਕਿਲੋ ਵਾਲੀ ਹੋਈ ਹੈਗੀ।
ਸੋ ਤੀਹ ਕਿਲੋ ਦੁੱਧ ਤੇ ਦੁੱਧ ਚੈੱਕ ਕਰ ਗਿਆ ਜਮਾ ਹਨਾ।
ਇਹਨੇ ਵੀ ਛੱਬੀ ਕਿਲੋ ਦਿੱਤਾ ਵੇ ਪਲੂਨ ਨੇ।
ਤੇ ਫਿਰ ਪਾੜ ਵੀ ਦੁੱਧ ਜੇ ਪਾਇਆ ਹੋਣਾ ਇਹ ਵੀ ਬੈਠਦਾ।
ਬਰੀਕਿਆਂ ਬਰੂਕਿਆਂ ਬੜਾ ਬਹੁਤ ਨੇ ਬਈ, ਐ ਮੰਨ ਕੇ ਚੱਲ ਵੀ।
ਤੇ ਠੀਕ ਹੈ, ਤੇ ਮਲਾਈ ਭਾਵੇਂ ਪੰਜ ਪੰਜ ਵਾਰੀ ਲਾਈ ਚੱਲਿਓ, ਇਹ ਬਹਿੜਾ ਦੇ ਫੈਟ ਵਾਲੇ ਗੁਣ ਇਹਨਾਂ ਚ ਇੰਨੇ ਜ਼ਿਆਦੇ ਹਨਾ।
ਹਾਂ, ਫੈਟ ਵਾਲੇ ਗੁਣ ਨੇ ਬਾਈ, ਦੇਖੀ ਮੂੰਹ ਮਾ ਅਸਲ ਰੀਜਨਲ ਪੀਸ ਆ ਜਮਾ, ਐ ਨਹੀਂ ਕੋਈ ਇਹ ਕਹਿੰਦਾ ਵੀ ਅਲੱਗ ਉਹ ਵੀ ਉਹ ਹੈਗਾ।
ਠੀਕ ਹੈ, ਤੇ ਬਾਕੀ ਥਾਣੀ ਯਾਰ ਮੰਨ ਕੇ ਚੱਲ ਜਿਵੇਂ ਯਾਰ ਮਿਸਤਰੀ,
ਥਾਣੀ ਬਾਈ ਬਰੀਡਿੰਗ ਵਾਲੀ ਵੈੜ ਆ ਗਈ, ਚਾਹੇ ਤੂੰ ਲੈ ਲੈ ਐਚ ਐਫ ਦੇ, ਚਾਹੇ ਜਰਸੀ ਦੇ ਲੈ ਲਾ, ਚਾਹੇ ਐਰ ਸਰ ਦਾ ਟੌਪ ਦੀ ਬੱਚੇ ਪਾਊਗੀ, ਕਿਉਂਕਿ
ਠੀਕ ਹੈ, ਇਹਦੇ ਫਿਰ ਆਪਾਂ ਪੈਸੇ ਕਿੰਨੇ ਲੈਣੇ ਆ?
ਪੈਸੇ ਢਿੱਲੋਂ ਇਹਦਾ ਲੈ ਇੱਕ ਵੈੜ ਇੱਕ ਲੱਖ ਤੇ ਦਸ ਹਜ਼ਾਰ ਦੀ ਵੈੜ ਦੇ ਦਾਂਗੇ।
ਤੇ ਬਾਕੀ ਇਹ ਨਾੜਾ ਹਵਾਨੇ ਤੇ ਤਾਂ ਹੋਣੀਆਂ ਹੋਣੀਆਂ, ਪਿੰਡੇ ਦੇ ਨਾੜਾ ਦਿਖੀ ਜਾਂਦੇ ਤਾਂ ਯਾਰ ਕਿਆ ਬਾਤਾਂ। ਉਹ ਗੱਲ ਲੱਗਦਾ ਸਿਰੋਂ ਗੰਜੀ ਤੇ ਨੌ ਜੋੜੇ ਕੰਘੀਆਂ ਦੇ, ਇਹਦੇ ਵਿੱਚ ਉਹ ਗੱਲਾਂ ਸਾਰੀਆਂ ਵਿੱਚ ਹੀ ਆ ਜਾਵਾਂ, ਜਿਵੇਂ ਕਹਿੰਦੇ ਉਹ ਗੰਜਾ ਬੰਦਾ ਕੰਘੀਆਂ ਚੱਕੀ ਫਿਰਦਾ।
ਸਾਰੀਆਂ ਨੇ ਬਾਈ, ਇਹ ਇਦਾਂ ਦਾ ਜਾਨਵਰ ਹੈਗਾ ਵੀ ਜਿੱਦਾਂ ਦੇ ਇੰਜੈਕਸ਼ਨ ਲਾਉਂਗੇ ਹਨਾ ਵੀ ਉਦਾਂ ਦਾ ਬੱਚਾ ਪਾਲੂਗੇ।
ਠੀਕ ਹੈ, ਉਹੀ ਗੱਲ ਕਰਤੀ ਵੀ ਜਿਹੋ ਜਿਹਾ ਕੋਈ ਮਰਜ਼ੀ ਤਿਆਰ ਕਰ ਲਓ, ਇਹ ਤਾਂ ਏਡੀ ਵੱਡੀ ਵਹਿੜ ਤੇ ਸੋਹਣੀ ਪੋਲੀ,
ਬਾਕੀ ਆਇਆ ਜਿਹਨੇ ਕੋਈ ਵੀਰ ਜਿਵੇਂ ਨਾ ਕੋਈ ਬਾਹਰੋਂ ਬੂਹਰੋਂ ਆਇਆ ਹੁੰਦਾ, ਜਿਵੇਂ ਸ਼ੌਂਕ ਨਾਲ ਘਰੇ ਰੱਖਣੇ ਦੇ ਵੀ ਆਪਾਂ ਇੱਕੋ ਹੀ ਰੱਖਣੀ ਹੈ ਹਨਾ, ਸ਼ੌਂਕ ਦਾ ਕਬੂਤਰ, ਸ਼ੌਂਕ ਦੇ ਕਬੂਤਰ ਵਾਲੀ ਗੱਲ ਹੀ ਆ।
ਸੋ ਸੋਹਣੀ ਜਚੀ ਯਾਰ। ਇਹ ਰੇਟ ਇੱਕ ਦਸ ਤੇ ਲੇਵਾ ਦੇਖੋ ਹਲਦਾ ਪੋਲੀ ਬਹੁਤ ਆ, ਇਹ ਜਿੱਦੇ ਤਿਆਰ ਹੋ ਗਈ ਮੱਲਾਂ ਗੁਤਰੂਗੀ ਜਮਾ, ਕਿਆ ਬਾਤਾਂ ਜਮਾ, ਜੋ ਕਪੈਣ ਦੇ ਕਟਰ ਪਾ ਕੇ ਕਣਕ ਵੱਢਣ ਜਾਂਦੀ ਹੁੰਦੀ ਆ, ਚੌਂਕੂਗੀ ਜਮਾ ਦੂਰੋਂ, ਵੱਡੀ ਬੁੱਢੀ ਬਹੁਤ ਜ਼ਿਆਦੇ ਹੈਗੀ।
ਬਹੁਤ ਹਲਦਾ ਕੁਝ ਦਿਨ ਕੱਢਦੀ।
ਹਾਂਜੀ ਬਈ,
ਤੇ ਅੱਗੇ ਜਰਸੀ ਆ ਗਈ ਆਪਣੀ,
ਜਰਸੀ ਵੀਰੇ ਇਹ ਦੂਜਾ ਸੂਆ ਸੂਗੀ, ਪਲੂਨ ਨੇ ਮੰਨ ਕੇ ਉੱਨੀ ਕਿਲੋ ਦਿੱਤਾ ਹੋਵੇ ਇਹਦਾ।
ਠੀਕ ਹੈ, ਉੱਨੀ ਕਿਲੋ।
ਹਾਂਜੀ,
ਆਪਾਂ ਕਹਿੰਦੇ ਆ ਵੀ ਵੀਹ ਤੋਂ ਪਾਰ ਵਾਲੀ ਐਤਕੀ,
ਵੀਹ ਤੋਂ ਪਾਰ ਆ ਬਈ, ਐ ਮੰਨ ਕੇ ਵੀ ਬਾਈ ਤੇਈ ਕਿਲੋ ਦੁੱਧ ਨਾਰਮਲੀ ਦੁੱਧ ਦੂਗੀ, ਦੇ ਪੱਚੀ ਵੀ ਸਕਦੀ ਆ, ਪਰ ਆਪਾਂ ਪੱਚੀ ਕਹਿੰਦੇ ਨਹੀਂਗੇ ਵੀ ਬਾਈ ਤੇਈ ਕਿਲੋ ਵਾਲੀ ਤਾਂ ਹੈਗੀ ਆ ਖੁੱਲ੍ਹੀ ਲੈਂਦੀ ਆ ਵੀਰੇ ਹਫ਼ਤਾ ਖੰਡ।
ਹਫ਼ਤਾ ਖੰਡ ਲੈਂਦੀ ਆ। ਰੇਟ ਇਹਦਾ,
ਠੰਡੀ ਠੁੰਡੀ ਬਾਈ ਬਹੁਤ ਆ ਇਹ ਵੀ, ਲੈ ਮੋਠੀ ਵਾਲਾ ਥਾਣਾ ਹੈਗਾ, ਕੋਈ ਐ ਨਹੀਂ ਗੱਲ ਵੀ।
ਠੀਕ ਹੈ ਠੀਕ ਹੈ, ਅੱਛਾ rate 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 rate
Rate ਬਾਈ ਜੇ ਮੁੱਲ ਕਰਾਉਣਾ ਢਿੱਲੋਂ ਜਿੰਨਾ ਮਰਜ਼ੀ ਕਰਾ ਲਾ, ਦੋ ਘੱਟ ਅੱਸੀ ਹਜ਼ਾਰ ਦੀ ਵੈੜ ਦਵਾਂਗੇ ਆਪਾਂ।
ਸਿਰਫ ਤੋਰ ਦੀ ਬਾਹਰ ਨੂੰ।
ਹਾਂ,
ਸੋ ਅਠੱਤਰ ਹਜ਼ਾਰ ਦੀ ਬੈੜ ਵੀਰ ਕੇ ਦਾ ਦੇ ਦਾਂਗੇ ਹਫ਼ਤਾ,
ਕੋਈ ਨਹੀਂ ਆਏਗਾ ਇਹਦਾ ਮਾਨ ਕਰ ਦਾਂਗੇ।
ਠੀਕ, ਆਏ ਗਏ ਬੰਦੇ ਮਾਣ ਵੀ ਹੋ ਜੂ ਵਿੱਚ।
ਹਾਂ
ਸੋ ਯਾਰ ਬੈੜ ਇਹ ਵੀ ਵੱਡੀ ਵੱਡੀ ਬਹੁਤ ਆ ਬਈ, ਤੇ ਥਣ ਦੇਖੋ ਕਿਆ ਬਾਤ ਆ, ਜਿਵੇਂ ਚਾਰ ਸਾਲ ਦਾ ਜਵਾਕ ਬਿਠਾ ਦਿਓ, ਮੋਟਾ ਮੋਟਾ ਥਣ। ਅੱਜ ਕੱਲ ਆਪਣੇ ਘਰੇਲੂ ਵੀਰਾਂ ਭੈਣਾਂ ਦੀ ਇਹੀ ਤਮੰਨਾ ਹੁੰਦੀ ਆ ਵੀ ਚੋਣ ਦਾ ਸਵਾਦ ਆ ਜੇ ਜਮਾ, ਤੇ ਥਾਣੀ ਵੀਰ ਮੰਨ ਕੇ ਚਲੋ ਉਹੋ ਜਿਹੀ ਚੁਆਇਸ ਕਰਦੇ ਆ ਜਮਾ, ਜਿਹੋ ਜਿਹੀ ਚੀਜ਼ ਅੱਜ ਕੱਲ ਚੱਲਦੀ ਆ, ਰੁੱਤ ਦੇ ਹਿਸਾਬ ਨਾਲ ਵੀਰਾਂ ਦਾ ਵਪਾਰ ਆ ਜਮਾ। ਤੇ ਅੱਸੀ ਹਜ਼ਾਰ ਚੋਂ ਮਾਨਦਾਨ। ਬਹਿੜਾ ਕਾਫੀ ਦਿਖਾਤੀਆਂ ਆਪਾਂ, ਤਿੰਨ ਦਿਖਾਤੀਆਂ ਗੱਬਣਾ, ਤਿੰਨ ਸੂਈਆਂ ਵੀ। ਅਠਾਨਵੇਂ ਸੱਤ ਸੌ ਅਠੱਤਰ ਅਠਾਹਠ ਦੋ ਸੌ ਉਨਾਨਵੇਂ, ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ। ਇੱਕ ਦੁੱਧ ਵਾਲੀ ਗੱਡੀ ਆਪਾਂ ਹੋਰ ਦਿਖਾ ਦਈਏ। ਦੇਖੋ ਯਾਰ ਕਿਆ ਬਾਤ ਆ, ਜਿਹਦੇ ਘਰੇ ਜਾ ਆਪਣੀ ਕਰਮ ਵਾਲੀ ਤਾਰ ਦੂਗੀ ਜਮਾ,
ਬਾਈ, ਹੁਣ ਜਿਵੇਂ ਧੁੱਪ ਚ ਹੀ ਆ ਲੱਗਦਾ ਹਨਾ, ਤੇ ਗਾਲਾਂ ਵੱਢੀ ਤੁਰੀ ਜਾਂਦੇ ਨੇ ਬੜਾ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ ਜੀ।
ਕੋਈ ਪਰਵਾਹ ਹੀ ਨਹੀਂ ਇਹਦੇ ਤਾਂ ਜਮਾ ਮੰਨ ਕੇ ਚੱਲ। ਤੇ ਪਿੰਡ ਹਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।